ਜੀ ਕੀ ਹਾਲ ਹੈ? ਠੀਕ ਠਾਕ ਹੋ?
ਬਹੁਤ ਵਧੀਆ ਬਾਈ ਜੀ, ਚੜ੍ਹਦੀ ਕਲਾ, ਜ਼ਿੰਦਾਬਾਦ।
ਚੜ੍ਹਦੀ ਕਲਾ ਚੋਂ, ਜ਼ਿੰਦਾਬਾਦ ਹੋ। ਬਾਈ ਜੀ, ਇੰਨੇ ਖਤਰਨਾਕ ਐਕਸ਼ਨ ਮਾਰਦੇ ਹੋ, ਉਹ ਐਕਸ਼ਨਾਂ ਵਾਲੀਆਂ ਫਿਲਮਾਂ ਕਰਦੇ ਕਰਦੇ ਅਚਾਨਕ ਹੁਣ ਤੁਸੀਂ ਇਹੋ ਜਿਹੇ ਗੰਭੀਰ ਵਿਸ਼ੇ ਵਾਲੀ, ਜ਼ਿੰਦਗੀ ਦੀ ਅਸਲ ਹਕੀਕਤ ਨੂੰ ਸਮਝਣ ਵਾਲੀ, ਗੁਰਬਾਣੀ ਦੇ ਲੜ ਲੱਗਣ ਵਾਲੀ ਫਿਲਮ ਬਣਾਈ, ਵਿਚਾਰੀ, ਸਮਝੀ ਹੈਗੀ ਆ, ਇਹ ਕਿਵੇਂ ਮੋੜ ਕਿਵੇਂ ਮੁੜਿਆ?
ਇਹ ਮੈਨੂੰ ਜਦੋਂ ਫਿਲਮ ਆਫਰ ਕੀਤੀ ਸੀ ਤਰਨ ਜਗਪਾਲ ਵੀਰੇ ਨੇ, ਤਾਂ ਪਹਿਲਾਂ ਵੀ ਤਰਨ ਬਾਈ ਦਾ ਜਿਹੜਾ ਸਿਨੇਮਾ, ਚਾਹੇ ਰੱਬ ਦਾ ਰੇਡੀਓ, ਦਾਣਾ ਪਾਣੀ, ਯੈਸ I am student, ਉਹ ਥੋੜ੍ਹਾ ਲੀਕ ਤੋਂ ਹਟਵਾਂ ਸਿਨੇਮਾ ਉਹ ਆਪਣਾ ਸਿਨੇਮਾ ਥੋੜ੍ਹਾ ਅਲੱਗ, ਇੱਕ ਪਰਿਵਾਰਕ ਸਿਨੇਮਾ ਕਰਦੇ ਆ ਉਹ।
ਹੂੰ
ਅਤੇ ਉਹਨਾਂ ਨੇ ਮੈਨੂੰ ਟਾਈਟਲ ਦੱਸਿਆ ਵੀ ਉੱਚਾ ਦਰ ਬਾਬੇ ਨਾਨਕ ਦਾ। ਪਹਿਲਾਂ ਤਾਂ ਮੈਨੂੰ ਟਾਈਟਲ ਬਹੁਤ ਪੋਜ਼ੀਟਿਵ ਲੱਗਿਆ, ਬੜੀ ਪੋਜ਼ੀਟਿਵਿਟੀ ਆਈ, ਮੈਨੂੰ ਲੱਗਿਆ ਕਿ ਮੈਂ ਇਹ ਫਿਲਮ ਕਰੂੰਗਾ, ਬਾਬੇ ਨਾਨਕ ਦਾ ਆਸ਼ੀਰਵਾਦ ਮਿਲਣਾ।
ਹੂੰ
ਅਤੇ ਇੱਕ ਪਹਿਲਾਂ ਫਿਲਮ ਬਹੁਤ ਹਿੱਟ ਹੋਈ ਸੀ, ਟਾਈਟਲ ਹੀ ਆਪਣੇ ਆਪ 'ਚ ਇੱਕ ਵਿਲੱਖਣ ਵੱਡਾ ਟਾਈਟਲ ਹੈ, ਅਤੇ ਫਿਲਮ ਕਰੂੰ। ਫਿਰ ਬਾਈ ਨੇ ਮੈਨੂੰ ਮੇਰੇ ਕਰੈਕਟਰ ਬਾਰੇ ਦੱਸਿਆ ਅਤੇ ਜਿਵੇਂ ਜਿਵੇਂ ਮੈਂ ਸ਼ੂਟ ਕਰਨ ਲਈ ਕੈਨੇਡਾ ਪਹੁੰਚਿਆ ਅਤੇ ਉੱਥੇ ਜਾ ਕੇ ਮੈਨੂੰ ਲੱਗਿਆ ਕਿ ਫਿਲਮ ਮੇਰੀ ਜ਼ਿੰਦਗੀ ਦੇ ਬਹੁਤ ਨੇੜੇ ਹੈ, ਕਿ ਮੈਂ ਪਹਿਲਾਂ ਕੀ ਸੀਗਾ ਇੱਕ ਐਕਟਰ ਬਣਨ ਤੋਂ ਬਾਅਦ ਜਦੋਂ ਫਿਰ ਨਿਰਾਸ਼ਾ ਆਈ ਜ਼ਿੰਦਗੀ 'ਚ, ਫੇਲੀਅਰ ਦਾ ਸਾਹਮਣਾ ਕੀਤਾ, ਤਾਂ ਬਾਣੀ ਨੇ ਮੇਰੇ ਖੁਦ ਅੰਦਰ ਬਹੁਤ ਵੱਡਾ ਚੇਂਜ ਲੈ ਕੇ ਆਂਦਾ ਅਤੇ ਮੈਨੂੰ ਬਹੁਤ ਹੌਸਲਾ ਅਫਜ਼ਾਈ ਹੋਈ ਮੇਰੀ ਜਦੋਂ ਮੈਂ ਬਾਣੀ ਨਾਲ ਜੁੜਿਆ, ਬਾਣੀ ਨੂੰ ਸਮਝਿਆ, ਮੈਂ ਆਪਣੇ ਅੰਦਰ ਧਾਰਿਆ, ਤਾਂ ਮੇਰੇ 'ਚ ਬਹੁਤ ਬਹੁਤ ਵੱਡਾ ਬਦਲਾਅ ਆਇਆ।
ਹੂੰ
ਸੋ ਇਸੇ ਤਰ੍ਹਾਂ ਇੱਕ ਚੰਗਾ ਇਨਸਾਨ ਕਿਵੇਂ ਬਣਦਾ ਬੰਦਾ ਗੁਰਬਾਣੀ ਪੜ੍ਹ ਕੇ। ਅੱਜ ਸਾਨੂੰ ਇਨਸਾਨ ਬਣਨ ਦੀ ਜ਼ਰੂਰਤ ਹੈ। ਉਹ ਇਨਸਾਨ ਤੁਸੀਂ ਜਦੋਂ ਬਾਣੀ ਨੂੰ ਆਪਾਂ ਪੜ੍ਹੀ ਤਾਂ ਜਾਂਦੇ ਹਾਂ ਸਾਰੇ, ਕਿ ਮੈਂ ਸਵੇਰੇ ਪਾਠ ਕਰ ਲਿਆ, ਕੋਈ ਕਹਿੰਦਾ ਮੈਂ ਸ਼ਾਮ ਨੂੰ ਪਾਠ ਕਰ ਲਿਆ, ਪਰ ਅਸੀਂ ਉਸ ਪਾਠ ਨੂੰ ਆਪਣੇ ਅੰਦਰ ਧਾਰਦੇ ਹਾਂ, ਉਹਨਾਂ ਤੁਕਾਂ ਨੂੰ ਅਸੀਂ ਸਮਝਦੇ ਹਾਂ ਕਿ ਬਾਣੀ ਕੀ ਕਹਿੰਦੀ ਹੈ। ਜਦੋਂ ਤੁਸੀਂ ਉਹਨਾਂ ਗੱਲਾਂ ਨੂੰ ਸਮਝਦੇ ਹੋ ਤਾਂ ਥੋੜ੍ਹੇ ਜਿਹਾ ਬਦਲਾਅ ਆਉਂਦਾ, ਤੁਸੀਂ ਇੱਕ ਬਿਹਤਰ ਇਨਸਾਨ ਬਣਦੇ ਹੋ, ਚੰਗੇ ਇਨਸਾਨ ਬਣਦੇ ਹੋ, ਤੁਹਾਡੇ ਅੰਦਰੋਂ ਸਾਰੇ ਡਰ ਭੈ ਸਭ ਕੁਝ ਖਤਮ ਹੋ ਜਾਂਦਾ।
ਹੂੰ
ਹਾਂ, ਮੈਂ ਬਹੁਤ ਪੜ੍ਹੀ ਹੈ ਬਾਣੀ, ਬਾਬੇ ਦੀ ਕਿਰਪਾ ਰਹੀ ਹੈ ਇੱਕ ਟਾਈਮ ਮੇਰੇ 'ਤੇ।
ਤੁਸੀਂ ਬਾਣੀ ਪੜ੍ਹਦੇ ਹੋ?
ਮੈਂ ਸੁਖਮਨੀ ਸਾਹਿਬ ਦੇ ਪਾਠ ਬਾਬੇ ਦੀ ਕਿਰਪਾ ਨਾਲ ਕੀਤੇ ਨੇ, ਮੈਂ ਤਾਂ ਕੌਣ ਹੁੰਨਾ ਕਰਨ ਵਾਲਾ, ਉਹਨਾਂ ਦੀ ਕਿਰਪਾ ਬਹੁਤ ਹੋਈ। ਇੱਦਾਂ ਵੀ ਹੋਇਆ ਕਿ ਦਿਨ 'ਚ ਮੈਂ ਦੋ ਦੋ ਤਿੰਨ ਤਿੰਨ ਪਾਠ ਵੀ ਕਰਨ ਲੱਗ ਗਿਆ, ਸ਼ਾਇਦ ਉਹ ਸਮਾਂ ਹੀ ਇੱਦਾਂ ਦਾ ਸੀਗਾ।
ਹੂੰ
That time ਮੈਂ ਫੇਲੀਅਰ 'ਚੋਂ ਗੁਜ਼ਰ ਰਿਹਾ ਸੀ, ਸਟਰਗਲ ਕਰ ਰਿਹਾ ਸੀ, ਡਿਪਰੈਸ਼ਨ 'ਚ ਸੀਗਾ, ਤਾਂ ਬਾਣੀ ਨੇ ਮੈਨੂੰ ਕੱਢਿਆ ਉਹਦੇ ਵਿੱਚੋਂ।
ਹਾਂ,
ਅੱਜ ਮੈਂ ਬਾਣੀ ਦੇ ਨਾਲ ਨਹੀਂ ਜੁੜਿਆ ਹੋਇਆ, ਅੱਜ ਮੈਂ ਬਾਣੀ ਨਹੀਂ ਪੜ੍ਹਦਾ, ਬਟ ਮੇਰੇ ਪਰਿਵਾਰ 'ਚ ਬਾਣੀ ਬਹੁਤ ਪੜ੍ਹੀ ਜਾਂਦੀ ਹੈ। ਮੇਰਾ ਬ੍ਰਦਰ ਬਹੁਤ ਪਾਠ ਕਰਦੇ ਨੇ, ਮੇਰੇ ਮਦਰ ਡੇਢ ਵਜੇ ਉੱਠ ਜਾਂਦੇ ਆ, ਪਾਠ ਕਰਦੇ ਆ ਸਵੇਰ ਤੱਕ। ਸੋ ਬਾਣੀ ਦੀ ਗੱਲ ਚੱਲਦੀ ਹੈ ਔਰ ਬਾਣੀ ਨੂੰ ਮੈਂ ਬਹੁਤ ਨੇੜੇ ਤੋਂ ਸਮਝਿਆ, ਬਹੁਤ ਨੇੜੇ ਤੋਂ ਪੜ੍ਹਿਆ। ਔਰ ਇੱਕ ਇੱਕ ਟਾਈਮ ਤਾਂ ਇੱਦਾਂ ਵੀ ਲੱਗਦਾ ਹੁੰਦਾ ਸੀ ਕਿ ਯਾਰ ਕੁਛ ਨਾ ਕਰੀਏ, ਬਾਣੀ ਹੀ ਪੜ੍ਹੀਏ, ਪਾਠ ਹੀ ਕਰੀ ਜਾਈਏ, ਇੰਨੀ ਲੈ ਲੱਗ ਗਈ ਸੀਗੀ। ਹੁਣ ਸ਼ਾਇਦ ਕੰਮਾਂ ਕਾਰਾਂ 'ਚ ਬਿਜ਼ੀ ਹੋ ਗਿਆ, ਥੋੜ੍ਹਾ ਜਿਹਾ ਫੁਰਸਤ ਘੱਟ ਮਿਲਦੀ ਹੈ ਹੋਰ ਚੀਜ਼ਾਂ ਦੇ ਵਿੱਚ, ਪਰ ਮਨ ਅੰਦਰੋਂ ਬਹੁਤ ਕਰਦਾ ਕਿ ਦੁਬਾਰਾ ਫੇਰ ਜੁੜਾਂ ਬਾਣੀ ਦੇ ਨਾਲ। ਬਾਬੇ ਦੀ ਕਿਰਪਾ ਫੇਰ ਜ਼ਰੂਰ ਹੋਊਗੀ, ਮੈਂ ਫੇਰ ਬਾਣੀ ਨਾਲ ਦੁਬਾਰਾ ਜੁੜੂੰਗਾ ਜ਼ਰੂਰ।
ਬਹੁਤ ਵਧੀਆ ਗੱਲ ਆ। ਸਾਰੇ ਹੀ ਜਿਹੜੇ ਸਾਡੇ ਭੈਣਾਂ ਵੀਰ ਆ, ਇਹ ਗੁਰਬਾਣੀ ਨੂੰ ਮੰਨਣ ਵਾਲੇ ਆ, ਸਾਰੇ ਹੀ ਗੁਰਬਾਣੀ ਨਾਲ ਜੁੜੇ ਰਹਿਣ। ਅਸੀਂ ਦੇਖੋ ਹਰ ਰੋਜ਼ ਗੁਰੂ ਘਰ ਦੇ ਵਿੱਚ ਜਾਂਦੇ ਆ, ਕੋਈ ਹਫ਼ਤੇ ਬਾਅਦ ਜਾਂਦਾ ਹੋਊਗਾ, ਕੋਈ ਮਹੀਨੇ ਬਾਅਦ ਜਾਂਦਾ, ਵੱਡੀ ਗਿਣਤੀ ਦੇ ਵਿੱਚ ਹਰ ਰੋਜ਼ ਜਾਂਦੇ ਆ। ਪਰ ਗੱਲ ਇਹ ਕਿ ਗੁਰੂ ਘਰ ਦੇ ਵਿੱਚ ਜਾ ਕੇ ਅਸੀਂ ਜ਼ਿੰਦਗੀ ਦੇ ਵਿੱਚ ਅਪਣਾਉਣੇ ਕੀ ਆ? ਸਾਡੀ ਸਮੱਸਿਆ ਇਹ ਹੈ ਜੀ ਕਿ ਅਸੀਂ ਰਾਏ ਹੀ ਦੇਈ ਜਾਂਦੇ ਆ। ਆਪਾਂ ਇਹ ਗੱਲ ਕਹਿੰਦੇ ਵੀ ਤੂੰ ਸਿੱਖ ਹੀ ਨਹੀਂਗਾ, ਤੈਨੂੰ ਤਾਂ ਪਤਾ ਹੀ ਨਹੀਂਗਾ, ਤੈਨੂੰ ਪਤਾ ਹੀ ਨਹੀਂਗਾ, ਜਦ ਕਿ ਗੁਰਬਾਣੀ ਸਵੈ ਚਿੰਤਨ ਲਈ ਕਹਿੰਦੀ ਹੈ ਕਿ ਮੈਂ ਕੀ ਹਾਂ।
ਮੈਂ ਕੀ
ਕੱਲੇ ਕੱਲੇ ਬੰਦੇ ਨੂੰ ਸੰਵਰਨ ਦੀ ਜ਼ਰੂਰਤ ਆ। ਇਸ ਵੇਲੇ ਸਾਨੂੰ ਪੰਜਾਬੀਆਂ ਨੂੰ ਸਮਝਣ ਦੀ ਲੋੜ ਆ, ਸਮਝਾਉਣ ਦੀ ਨਹੀਂ। ਕੱਲੇ ਕੱਲੇ ਬੰਦੇ ਨੂੰ ਉਸ ਗੱਲ ਨੂੰ ਅਪਣਾਉਣ ਦੀ ਲੋੜ ਆ, ਧੱਕਾ ਕਰਨ ਦੀ ਨਹੀਂ ਵੀ ਤੂੰ ਐ ਕਰ। ਜੇ ਦੂਜਾ ਸਾਡੀ ਗੱਲ ਨਾ ਮੰਨੇ, ਅਸੀਂ ਕਹਿੰਦੇ ਗਦਾਰ ਆ, ਇਹ ਤਾਂ ਸਮਾਜ ਵਿਰੋਧੀ ਆ, ਇਹ ਤਾਂ ਜੀ ਵਿਕਿਆ ਹੋਇਆ। ਫਿਰ ਸਾਡੇ ਅਸੀਂ ਦੂਜਾ ਪਾਸਾ ਚੱਲ ਪੈਂਦਾ ਸਾਡਾ, ਕੈਸਟ ਦਾ ਦੂਜਾ ਪਾਸਾ ਪਾ ਲੈਂਦੇ ਆ। ਸਹੀ ਹੈ ਬਾਈ?
ਜੇ ਆਪਾਂ ਪੰਜਾਬੀਆਂ ਦੇ ਇੱਕ ਪ੍ਰਭਾਵ ਦੀ ਗੱਲ ਕਰੀਏ ਨਾ ਕਿ ਪੰਜਾਬੀਆਂ ਦਾ ਪ੍ਰਭਾਵ ਜਾਂ ਪੰਜਾਬੀਆਂ ਨੂੰ ਇੰਨੇ ਦਿਆਲੂ ਸੁਭਾਅ ਦੇ ਮੰਨਿਆ ਜਾਂਦਾ ਹੈ ਕਿ ਜਦੋਂ ਕੋਈ ਬਿਪਤਾ ਪੈਂਦੀ ਹੈ ਜਾਂ ਕਿਸੇ ਵੀ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਪੰਜਾਬੀ ਸਭ ਤੋਂ ਪਹਿਲਾਂ ਹੁੰਦੇ ਨੇ, ਲੰਗਰ ਲਾਉਂਦੇ ਨੇ ਤੇ ਮਦਦ ਕਰਨ ਲਈ ਸਭ ਤੋਂ ਅੱਗੇ ਹੁੰਦੇ ਨੇ, ਤਾਂ ਉਹਦੇ ਵਿੱਚ ਬਾਣੀ ਦਾ ਹੀ ਅਸਰ ਹੈ। ਸਾਨੂੰ ਬਾਣੀ ਨੇ ਹੀ ਦਿੱਤਾ, ਅਸੀਂ ਬਾਣੀ ਚੋਂ ਇਹ ਚੀਜ਼ ਲਈ ਹੈ, ਹਨਾ, ਇਹ ਚੀਜ਼ ਲਈ ਹੈ, ਪਰ ਬਾਕੀ ਚੀਜ਼ਾਂ ਨੂੰ ਅਸੀਂ ਭੁੱਲ ਗਏ।
ਸੱਚ ਆ।
ਅਸੀਂ ਸਿਰਫ ਮੈਨੂੰ ਲੱਗਦਾ ਲੰਗਰ ਤੱਕ ਰਹਿ ਗਏ ਕਿ ਹਾਂ ਯਾਰ ਲੰਗਰ ਲਾਤੇ ਜਾਂ ਅਸੀਂ ਆਪਣੇ ਧਰਮ ਨੂੰ ਅੱਗੇ ਲੈ ਕੇ ਜਾ ਰਹੇ ਹਾਂ। ਲੋਕ ਕਹਿੰਦੇ ਨੇ ਪੰਜਾਬੀ ਦਿਆਲੂ ਨੇ, ਵਾਕਈ ਦਿਆਲੂ ਨੇ ਪੰਜਾਬੀ। ਇਹ ਬਾਣੀ ਨੇ ਸਾਨੂੰ ਐਡਾ ਵੱਡਾ ਮਤਲਬ ਸਾਡਾ ਜਿਹੜਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਸਾਡਾ ਰਸੂਖ ਹੈ ਨਾ ਪੰਜਾਬੀਆਂ ਦਾ, ਇਹ ਬਾਣੀ ਨੇ ਉੱਚਾ ਕੀਤਾ।
ਹੂੰ
ਹੋਰ ਕਿਤੇ ਅਸੀਂ ਹੁਣ ਪਿੱਛੇ ਜਿਵੇਂ ਹਿਮਾਚਲ ਜਾ ਕੇ ਆਏ ਤਾਂ ਵੀ ਕਿਤੇ ਅਸੀਂ ਗੱਲ ਕਰਦੇ ਸੀ ਜੇ ਕੋਈ ਬਿਪਤਾ ਆ ਜਾਏ, ਕੁਛ ਆ ਜਾਏ, ਤਾਂ ਇਹ ਪਾਣੀ ਦੀ ਬੋਤਲ ਵੀ ਸੌ ਸੌ ਦੋ ਦੋ ਸੌ ਦੀ ਵੇਚਣੀ ਸ਼ੁਰੂ ਕਰ ਦਿੰਦੇ ਨੇ।
ਤੇ ਪੰਜਾਬੀ ਜਾ ਕੇ ਛਬੀਲਾਂ ਲਾਉਣਗੇ।
ਪੰਜਾਬੀ ਜਾ ਕੇ ਲੰਗਰ ਛਬੀਲਾਂ ਲਾਉਂਦੇ ਆ। ਇਹ ਗੁਰਬਾਣੀ ਨੇ ਦਿੱਤਾ ਸਾਨੂੰ।
ਹੂੰ
ਸਾਡੀ ਲੰਗਰ ਪ੍ਰਥਾ ਸਾਡੇ ਬਾਬੇ ਨਾਨਕ ਤੋਂ ਆਈ ਹੈ, ਉਹ ਸਾਡੇ ਕੋਲ ਹੈ, ਉਹਨੇ ਸਾਡਾ ਅੱਜ ਕਿਰਦਾਰ ਕਿੰਨਾ ਉੱਚਾ ਕੀਤਾ ਪੂਰੀ ਦੁਨੀਆ ਦੇ ਵਿੱਚ। ਸੋ ਮੈਂ ਇਹੀ ਕਹਿਣਾ ਸਾਰਿਆਂ ਨੂੰ ਕਿ ਬਾਣੀ ਨੂੰ ਧਾਰੋ, ਸਮਝੋ, ਚੰਗੇ ਇਨਸਾਨ ਬਣੋ। ਅੱਜ ਇਨਸਾਨ ਬਣਨ ਦੀ ਜ਼ਰੂਰਤ ਹੈ, ਉਹ ਗੁਰਬਾਣੀ ਸਾਨੂੰ ਸਿਖਾਉਂਦੀ ਹੈ, ਉਹ ਤੋਂ ਸਿੱਖੋ ਔਰ ਜਿੰਨੀ ਮਦਦ ਹੋ ਸਕਦੀ ਹੈ ਕਰੋ।
ਹੂੰ
ਆਪਣੇ ਵਾਤਾਵਰਨ ਨੂੰ ਜਿੰਨਾ ਬਚਾ ਸਕਦੇ ਹੋ, ਪਾਣੀ ਨੂੰ ਬਚਾ ਸਕਦੇ ਹੋ, ਜਿੰਨੀ ਸਾਡੀ ਹਵਾ ਸ਼ੁੱਧ ਰੱਖ ਸਕਦੇ ਹਾਂ ਅਸੀਂ ਰੱਖੀਏ।
ਹੂੰ
ਸਾਡੀ ਬਾਣੀ ਵੀ ਇਹੀ ਕਹਿੰਦੀ ਹੈ। ਸੋ ਸਾਰਿਆਂ ਨੂੰ ਸਮਝਣ ਦੀ ਜ਼ਰੂਰਤ ਹੈ। ਉੱਚਾ ਦਰ ਬਾਬੇ ਨਾਨਕ ਦਾ ਫਿਲਮ ਰਿਲੀਜ਼ ਹੋਣ ਵਾਲੀ ਹੈ ਜੀ ਬਾਰਾਂ ਜੁਲਾਈ ਨੂੰ।
ਹਾਂ,
ਅਸੀਂ ਬਹੁਤ ਵੱਡਾ ਮੈਸੇਜ ਦਿੱਤਾ ਇਸ ਫਿਲਮ ਦੇ ਜ਼ਰੀਏ, ਗੁਰਬਾਣੀ ਦੀ ਹੀ ਗੱਲ ਕੀਤੀ ਹੈ ਔਰ ਤਰਨ ਬਾਈ ਨੇ ਬਹੁਤ ਚੰਗੀ ਫਿਲਮ ਬਣਾਈ ਹੈ। ਸਪੋਰਟ ਕਰਿਓ ਇਹੋ ਜਿਹੇ ਸਿਨੇਮੇ ਨੂੰ ਜਿਹਦੀ ਕਿ ਅੱਜ ਜ਼ਰੂਰਤ ਹੈ ਤੁਹਾਡੇ ਬੱਚਿਆਂ ਨੂੰ, ਤੁਹਾਨੂੰ ਸਾਰਿਆਂ ਨੂੰ, ਕਿ ਅਸੀਂ ਇਸ ਫਿਲਮ ਨੂੰ ਦੇਖੀਏ ਤੇ ਕੁਝ ਸਮਝੀਏ, ਕੁਝ ਸਿੱਖੀਏ।
ਬਹੁਤ ਹੋ। ਜਿਵੇਂ ਆਪਾਂ ਅਰਦਾਸ ਫਿਲਮ ਦੇਖੀ ਸੀ ਗਿੱਪੀ ਗਰੇਵਾਲ ਦੀ, ਜਾਂ ਹੋਰ ਵੀ ਬਹੁਤ ਸਾਰੀਆਂ ਭਾਵਪੂਰਤ ਸਿਨੇਮੇ ਵਾਲੀਆਂ ਗੱਲਾਂ ਹੁੰਦੀਆਂ, ਉਵੇਂ ਹੀ ਇਹ ਫਿਲਮ ਆ। ਮੈਂ ਕਿਉਂਕਿ ਇਹਦਾ ਟ੍ਰੇਲਰ ਦੇਖਿਆ, ਹਰਮਨ ਜੀ ਨੇ ਇਹਦਾ ਟ੍ਰੇਲਰ ਦੇਖਿਆ, ਅਸੀਂ ਗਾਣੇ ਵੀ ਸੁਣੇ ਆ। ਸੋ ਇਸ ਫਿਲਮ ਤੋਂ ਆਸਾਂ ਨਹੀਂ ਕਿ ਇੱਕ ਵਾਰ ਲੀਕ ਤੋਂ ਹਟ ਕੇ ਫਿਰ ਵੱਖਰੀ ਗੱਲ ਹੋਊਗੀ। ਉੱਚਾ ਦਰ ਬਾਬੇ ਨਾਨਕ ਦਾ ਬਾਰਾਂ ਜੁਲਾਈ ਨੂੰ ਫਿਲਮ ਆਉਣੀ ਆ। ਤਰਨ ਜਗਪਾਲ ਬਾਈ ਨੇ ਲਿਖੀ ਵੀ ਹੋਈ ਤੇ ਨਿਰਦੇਸ਼ਿਤ ਵੀ ਕੀਤੀ ਹੋਈ ਹੈ। ਤੇ ਚੱਜ ਦਾ ਵਿਚਾਰ ਦੇ ਵਿੱਚ ਇਹੋ ਜਿਹੀਆਂ ਗੱਲਾਂ ਹੋਈਆਂ। ਗੁਰਬਾਣੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਰੰਗ ਲੈ ਕੇ ਆਈ, ਕਿਵੇਂ ਮੋੜ ਲੈ ਕੇ ਆਈ, ਗੁਰਬਾਣੀ ਨਾਲ ਤੁਸੀਂ ਕਦੋਂ ਕੁ ਜੁੜੇ ਆ, ਗੁਰਬਾਣੀ ਦਾ ਕੀ ਅਸਰ ਆ ਤੁਹਾਡੇ ਦਿਲੋਂ ਦਿਮਾਗ ਦੇ ਉੱਤੇ ਹੁੰਦਾ, ਗੁਰਬਾਣੀ ਨਾਲੋਂ ਟੁੱਟਦੇ ਕਿਉਂ ਜਾਂਦੇ ਆ, ਆਹ ਵਿਸ਼ੇ ਜਿਹੜੇ ਆ ਉਹ ਅਸੀਂ ਛੋਹੇ ਆ ਚੱਜ ਦਾ ਵਿਚਾਰ ਦੇ ਵਿੱਚ। ਹਰਮਨ ਸਿੰਘ ਜੀ ਤੇ ਮੈਂ ਬਹੁਤ ਜਲਦ ਲੈ ਕੇ ਹਾਜ਼ਰ ਹੋ ਰਿਹਾ ਮੁਲਾਕਾਤ। ਧੰਨਵਾਦ ਜੀ।
Thank you, ਸਤਿ ਸ਼੍ਰੀ ਅਕਾਲ ਜੀ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮ।